ਮਿਲ ਕੇ ਹਾਲਤ ਹੈ ਔਰ ਦੇਖੋ ਸੀਐਮ ਸਾਹਿਬ ਦੀ ਤਬੀਅਤ ਹੈ ਜਿਹੜੀ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ ਔਰ ਉਹ ਸਲਾਈਕਲੀ ਕੱਲ ਜਾਂ ਪਰਸੋਂ ਦਾ ਕੋਈ ਨ ਨੂੰ ਛੁੱਟੀ ਹੈ ਜਿਹੜੀ ਉਹ ਹਸਪੀਟਲ ਦੇ ਵਿੱਚੋਂ ਮਿਲ ਜਾਣੀ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਉਹ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜ੍ਹਾਂ ਦੀ ਜੋ ਬਣੀ ਹੋਈ ਹੈ ਉਹ ਤਾਂ ਨੇ ਉਹਨਾਂ ਨਿਊਜ਼ ਉੱਪਰ ਨਜ਼ਰ ਹੈ ਜਿਹੜੀ ਉਹ ਬਣਾਈ ਹੋਈ ਹੈ ਹੁਣ ਵੀ ਇੱਕ ਦਾ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਸਾਡੇ ਨਾਲ ਵੀ ਜਿਹੜੀ ਡਿਸਕਸ਼ਨ ਉਹ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਹੋ ਕੇ ਗਏ ਨੇ ਉਹਦੇ ਬਾਰੇ ਸਾਰੀ ਡਿਟੇਲ ਵਿਚਾਰ ਵਿਟਾਂਦਰਾ ਜਿਹੜਾ ਉਹ ਹੈ ਉਹਨਾਂ ਨੇ ਸਾਰੀ ਰਿਪੋਰਟ ਵੀ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਚੱਲ ਰਹੇ ਲੋਕਾਂ ਦੀ ਬਾਹ ਕਿਵੇਂ ਫੜਨੀ ਹੈ ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਔਰ ਉਸ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੰਡ ਦਾ ਜਿਹੜਾ ਕੰਮ ਹੈ ਜਿਹੜਾ ਪੈਕੇਜ ਦਿੱਤਾ ਗਿਆ ਰਾਜਪਾਲ ਸਾਹਿਬ ਸਾਹਿਬ ਜੀ ਇਹਨੇ ਕਿਹਾ ਜਿਹਦਾ ਟੋਟਲ ਬਣਿਆ ਸੀ ਉਹ ਵਧਾ ਦਿੱਤਾ ਤੇ ਪ੍ਰਧਾਨ ਮੰਤਰੀ ਸਾਹਿਬ ਜੀ ਦੇਖੋ ਚੰਗੀ ਗੱਲ ਹੈ ਜੀ ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁਕੀ ਹੈ ਕਿ 20000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਹੁਣ 20000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ ਇਹ ਇੱਕ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ ਫਿਰ ਵੀ ਉਮੀਦ ਆਸ ਕਰਦੇ ਆਂ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਹੈ ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰੈਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ ਹੋਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ ਹਜ਼ਾਰਾਂ ਘਰ ਜਿਹੜੇ ਉਹ ਟੁੱਟ ਗਏ ਹੋਣ ਇੰਨਾ ਵੱਡਾ ਜਾਨੀਵਾਲੀ ਨੁਕਸਾਨ ਹੋਇਆ ਹੋਵੇ ਉਥੇ 1600 ਕਰੋੜ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ ਪਰ ਫਿਰ ਵੀ ਮੈਂ ਮੰਨ ਕੇ ਚੱਲਦਾ ਜੇ ਕਾਰਨ ਸਰ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ ਪਰ ਜੇ ਦੇਣਾ ਹੁੰਦਾ ਮੈਨੂੰ ਲੱਗਦਾ ਕਿ ਕਰਨੀ ਔਰ ਕਰਜ਼ੀ ਦੇ ਵਿੱਚ ਕਿਤੇ ਕੱਲ ਨੂੰ ਫਰਕ ਨਾ ਨਿਕਲਿਆ ਹੋਵੇ ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਆ ਕੇ ਅਨਾਉਂਸ ਕਰਕੇ ਗਏ ਨੇ ਔਰ ਵੈਸੇ ਉਹਨਾਂ ਤਾਂ ਆਦਤ ਹੈ ਕਿ ਕਿੰਨਾ ਚਾਹੀਏ 70000 ਚਾਹੀਏ ਕਰੋੜ ਚਾਹੀਏ 80000 ਕਰੋੜ ਚਾਹੀਏ 90000 ਕਰੋੜ ਚਾਹੀਏ ਉਹ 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 ਜੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ ਇਹਦਾ ਅੰਦਾਜ਼ਾ ਆਪ ਲਾਈ ਸਕਦੇ ਆ ਬੀਜੇਪੀ ਦਾ ਰੋਪ ਹੈ ਕਿ 12000 ਕਰੋੜ ਤੋਂ ਦੇ ਹੈ 1000 ਕਰੋੜ ਜਿਵੇਂ 13000 13000 ਹੋ ਗਿਆ ਔਰ ਚੀਪ ਸਖੀ ਸਾਹਿਬ ਨੇ 13300 ਕਰੋੜ ਇਸ ਤਰ੍ਹਾਂ ਕਿ ਜਿਹੜੇ 12000 ਕਰੋੜ ਐਸਡੀਆਰਫ ਦੀ ਉਹ ਗੱਲ ਕਰਦੇ ਨੇ ਜੀ ਜੀ ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6600 ਰੁਪਏ ਹੈ ਜਿਹੜਾ ਪਰ ਇਕੜ ਉਹ ਮਿਲੂਗਾ ਉਹਦੇ ਵਿੱਚ 75:25 ਦੀ ਰੇਸ਼ੋ ਹੈ ਮਹਿਜ਼ 1,20,000 ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ ਕੀ ਇਹਨੇ ਨਾਲ ਕੰਮ ਸਰਜੂਗਾ ਜੇ ਕਿਸੇ ਦਾ ਭਾਂਡਿਆਂ ਦਾ ਬਰਤਨਾਂ ਦਾ ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦਵਾਂਗੇ ਇਹ ਐਸਡੀਆਰਐਫ ਦੇ ਨੋਰਮਸ ਕਹਿੰਦੇ ਨੇ 2500 ਨਾਲ ਕੀ ਹੋਊਗਾ ਜੀ ਉਹੀ ਨੋਰਮਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘੱਟੋ-ਘੱਟ ਕਿਸੇ categories ਦੇ ਵਿੱਚ ਅਸੀਂ ਡਬਲ ਮੰਗੇ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗੇ ਆ ਉਹ ਕਰੋ ਉਸ ਗੱਲ ਤੇ ਆਉਂਦੀ ਨਹੀਂ ਹੈਗੀ 10 ਦਿਨ ਹੋ ਗਏ ਹਜੇ ਤੱਕ ਕੋਈ ਚਿੱਠੀ ਦਾ ਜਵਾਬ ਹਾਂ ਜਾਂ ਨਾ ਜੁ ਦਿੱਤਾ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ ਥੈਂਕ ਯੂ